ਰੋਂਗ ਸਾਈਡ ਆਉਣ ਦੀ ਤੇ ਉਹ ਵੀ ਕਾਨੂੰਨ ਦੀਆਂ ਧੱਜੀਆਂ ਉੱਡਦੀਆਂ ਨੇ ਸਰੇਆਮ। ਜਿਹੜੇ ਲੋਕ ਨੇ ਰੋਂਗ ਸਾਈਡ ਤੋਂ ਵੀ ਲੰਘਦੇ ਨੇ। ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤੇ ਰੈੱਡ ਲਾਈਟ ਜਿਹੜੀਆਂ ਨੇ ਉਹ ਵੀ ਬੰਦ। ਜਿਹੜਾ ਆਵਾਜਾਈ ਵਾਲਾ ਇੰਨਾ ਖੇਤਰ ਹੈ ਤੇ ਉੱਥੇ ਵੀ ਅਗਰ ਰੈੱਡ ਲਾਈਟ ਬੰਦ ਹੈ ਤੇ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਕਿਤੇ ਨਾ ਕਿਤੇ ਵੱਧਦੀ ਹੋਈ ਨਜ਼ਰ ਆਵੇਗੀ ਹੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਲੁਧਿਆਣਾ ਸ਼ਹਿਰ ਜੋ ਕਿ ਸਮਾਰਟ ਸਿਟੀ ਹੈ, ਪਰ ਲੁਧਿਆਣਾ ਸ਼ਹਿਰ ਦੇ ਉੱਤੇ ਕੋਹੜ ਦਾ ਜਿਹੜਾ ਕੰਮ ਕਰ ਰਹੀ ਹੈ ਉਹ ਹੈ ਟ੍ਰੈਫਿਕ ਦੀ ਸਮੱਸਿਆ। ਤਾਂ ਤੁਸੀਂ ਦੇਖ ਸਕਦੇ ਹੋ ਸਾਰੇ ਸਾਈਡ ਜਿੱਥੇ ਵੀ ਤੁਸੀਂ ਆਪਾਂ ਆਪ ਦੇਖ ਸਕਦੇ ਹਾਂ ਕਿ ਇਸ ਇਸ ਵੇਲੇ ਲੁਧਿਆਣਾ ਸ਼ਹਿਰ ਦੇ ਜਗਰਾਉਂ ਪੁਲ ਦੇ ਉੱਤੇ ਖੜੇ ਹਾਂ, ਪਰ ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਦੀ ਸਮੱਸਿਆ, ਹਾਲਾਂਕਿ ਜਿਹੜੇ ਮੁਲਾਜ਼ਮ ਨੇ ਇੱਥੇ ਖੜੇ ਨੇ, ਜਿਹੜਾ ਟਾਈਮ ਟੂ ਟਾਈਮ ਜਿਹੜਾ ਕੱਢ ਰਹੇ ਨੇ ਇਹ ਜਿਹੜਾ ਟ੍ਰੈਫਿਕ ਹੈ, ਪਰ ਫਿਰ ਵੀ ਜਿਹੜਾ ਲੁਧਿਆਣਾ ਸ਼ਹਿਰ ਦਾ ਟ੍ਰੈਫਿਕ ਹੈ ਹਾਈ ਤੋਬਾ ਵਾਲਾ ਕੰਮ ਹੋਇਆ ਪਿਆ। ਦੇਖ ਸਕਦੇ ਹੋ ਤੁਸੀਂ, ਬਹੁਤ ਬੁਰਾ ਹਾਲ ਹੈ। ਕਿਤੇ ਵੀ ਜਾਣਾ ਹੋਵੇ ਤੁਹਾਨੂੰ ਅੱਧਾ ਪੌਣਾ ਘੰਟਾ ਤਾਂ ਪਹਿਲੇ ਨਿਕਲਣਾ ਹੀ ਪਏਗਾ। ਸੋ ਦੇਖ ਸਕਦੇ ਹੋ ਜਿਹੜਾ ਟ੍ਰੈਫਿਕ ਦੇ ਨਾਲ ਨਾਲ ਅਗਰ ਗੱਲ ਕੀਤੀ ਜਾਵੇ ਰੋਂਗ ਸਾਈਡ ਆਉਣ ਦੀ ਤੇ ਉਹ ਵੀ ਕਾਨੂੰਨ ਦੀਆਂ ਧੱਜੀਆਂ ਉੱਡਦੀਆਂ ਨੇ ਸਰੇਆਮ। ਜਿਹੜੇ ਲੋਕ ਨੇ ਰੋਂਗ ਸਾਈਡ ਤੋਂ ਵੀ ਲੰਘਦੇ ਨੇ। ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤੇ ਰੈੱਡ ਲਾਈਟ ਜਿਹੜੀਆਂ ਨੇ ਉਹ ਵੀ ਬੰਦ ਨੇ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਜਿਹਦੇ ਕਰਕੇ ਇਹ ਜਿਹੜਾ ਟ੍ਰੈਫਿਕ ਹੈ ਉਹ ਵੀ ਪ੍ਰਭਾਵ 'ਚ ਆ ਰਿਹਾ, ਕਿਉਂਕਿ ਇਹ ਲੁਧਿਆਣਾ ਦਾ ਉਹ ਪੌਸ਼ ਏਰੀਆ ਹੈ, ਲੁਧਿਆਣੇ ਦਾ ਇਹ ਟ੍ਰੈਫਿਕ ਵਾਲਾ ਏਰੀਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗੀ ਉੱਪਰ ਦਿਖਾਣ ਕਿ ਰੈੱਡ ਲਾਈਟ ਵੀ ਬੰਦ ਪਈਆਂ ਨੇ। ਸੋ ਜਿਹੜਾ ਆਵਾਜਾਈ ਵਾਲਾ ਇੰਨਾ ਖੇਤਰ ਹੈ ਤੇ ਉੱਥੇ ਵੀ ਅਗਰ ਰੈੱਡ ਲਾਈਟ ਬੰਦ ਹੈ ਤਾਂ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਕਿਤੇ ਨਾ ਕਿਤੇ ਵੱਧਦੀ ਹੋਈ ਨਜ਼ਰ ਆਵੇਗੀ ਹੀ। ਸੋ ਤਾਂ ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਦੂਰ ਦੂਰ ਤੱਕ ਜਿਹੜੀ ਲਾਈਨ ਹੈ, ਇਹ ਅਸੀਂ ਲੁਧਿਆਣਾ ਸ਼ਹਿਰ ਦੇ ਜਗਰਾਉਂ ਪੁਲ ਤੇ ਖੜੇ ਹਾਂ, ਜਿੱਥੇ ਕਿ ਦੂਰ ਦੂਰ ਤੱਕ ਲਾਈਨ ਲੱਗ ਚੁੱਕੀ ਹੋਈ ਹੈ। ਹਾਲਾਂਕਿ ਮੁਲਾਜ਼ਮ ਜਿਹੜੇ ਨੇ ਆਪਣਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਰੈੱਡ ਲਾਈਟ। ਸਰ, ਕਿਵੇਂ ਦੇਖਦੇ ਹੋ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਦਿਨ ਜਿਹੜੀ ਟ੍ਰੈਫਿਕ ਵੱਧਦੀ ਜਾ ਰਹੀ ਹੈ, ਤੁਹਾਡਾ ਕੀ ਕਹਿਣਾ? ਕਿਉਂਕਿ ਤੁਸੀਂ ਔਨ ਡਿਊਟੀ ਖੜੇ ਹੋ, ਕੰਮ ਵੀ ਕਰ ਰਹੇ ਹੋ ਆਪਣਾ ਬਖੂਬੀ, ਪਰ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ।
ਇਹ ਫੈਸਟੀਵਲ ਸੀਜ਼ਨ ਥੋੜ੍ਹਾ, ਇਸ ਕਰਕੇ ਥੋੜ੍ਹੀ ਥੋੜ੍ਹਾ ਰਸ਼ ਜ਼ਿਆਦਾ ਇਹਦੇ ਕਰਕੇ, ਤਿਉਹਾਰਾਂ ਦੇ ਸੀਜ਼ਨ ਕਰਕੇ ਥੋੜ੍ਹਾ ਰਸ਼ ਜ਼ਿਆਦਾ ਇਹਦੇ ਕਰਕੇ, ਵਿਆਹ ਸ਼ਾਦੀਆਂ ਕਰਕੇ ਨਾ ਥੋੜ੍ਹੇ ਲੋਕੀ ਜ਼ਿਆਦਾ ਸ਼ਾਪਿੰਗ ਕਰਨ ਵਾਸਤੇ ਲੁਧਿਆਣੇ ਆਉਂਦੇ ਨੇ, ਉਹਦੇ ਕਰਕੇ ਥੋੜ੍ਹਾ ਰਸ਼ ਜ਼ਿਆਦਾ ਇਹਦੇ ਕਰਕੇ।
ਹੂੰ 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 ਤੇ ਕੀ ਔਖਾ ਨਹੀਂ ਹੁੰਦਾ ਸਰ, ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਹਾਈਵੇ ਹੈ, ਇਹ ਸ਼ਹਿਰ ਦਾ ਕੇਂਦਰ ਪੁਆਇੰਟ ਹੈ ਤੇ ਰੈੱਡ ਲਾਈਟ ਜਿਹੜੀਆਂ ਲਾਈਟ ਹੈ ਉਹ ਹੈ ਹੀ ਨਹੀਂ?
ਨਹੀਂ, ਲਾਈਟ ਬੰਦ ਕੀਤੀ, ਥੋੜ੍ਹੀ ਜਾਮ ਸੀ, ਫਿਰ ਥੋੜ੍ਹਾ ਟ੍ਰੈਫਿਕ ਨੂੰ ਖਤਮ ਕਰ ਥੋੜ੍ਹੀ ਘੱਟ ਕਰਾਉਣ ਵਾਸਤੇ ਲਾਈਟਾਂ ਬੰਦ ਕਰਨੀਆਂ ਪੈਂਦੀਆਂ ਉਹਦੇ ਕਰਕੇ, ਫਿਰ ਥੋੜ੍ਹਾ ਰੈਗੂਲਰ ਉਹਦਾ ਟ੍ਰੈਫਿਕ ਨਹੀਂ ਚੱਲਦੀਆਂ ਪਈਆਂ ਟ੍ਰੈਫਿਕ ਚੱਲਦੀ।
ਅੱਛਾ, ਇਹ ਖਰਾਬ ਨਹੀਂ, ਚੱਲਦੀਆਂ? ਚੱਲਦੀਆਂ ਨੇ।
ਅ, ਠੀਕ ਹੈ। ਅ, ਲੱਗਦਾ ਕਿ ਇਹਦੇ ਨਾਲ ਜਿਹੜਾ ਟ੍ਰੈਫਿਕ ਹੈ ਪ੍ਰਭਾਵ ਚ ਆਂਦਾ ਕਿਤੇ ਨਾ ਕਿਤੇ ਜ਼ਿਆਦਾ ਹੋ ਜਾਂਦਾ ਹੈ, ਅਗਰ ਲਾਈਟਸ ਨਾ ਔਨ ਹੋਣ?
ਨਹੀਂ, ਲਾਈਟ ਉਹ ਤਾਂ ਫਿਰ ਪ੍ਰਭਾਵ ਤਾਂ ਪਏਗਾ ਜ਼ਿਆਦਾ ਫਿਰ। ਹੁਣ ਹੁਣ ਰਸ਼ ਥੋੜ੍ਹਾ ਜ਼ਿਆਦਾ ਵੱਧ ਗਿਆ ਇਸ ਤਰ੍ਹਾਂ, ਲਾਈਟ ਬੰਦ ਗਿਆ, ਹੁਣ ਥੋੜ੍ਹਾ ਖਾਲੀ ਕਰਾ ਰਹੇ ਉਹਨੂੰ।
ਹੂੰ ਹੂੰ ਤੁਸੀਂ ਆਪਣੇ ਵੱਲੋਂ ਬਖੂਬੀ ਕੰਮ ਕਰ ਰਹੇ ਹੋ, ਪਰ ਕਿਸੇ ਕਿਤੇ ਚੌਂਕ ਤੇ ਤਾਂ ਲੰਘਣਾ ਵੀ ਅੱਧਾ ਅੱਧਾ ਘੰਟਾ ਲੱਗ ਜਾਂਦਾ ਹੈ। ਕਿਸ ਤਰ੍ਹਾਂ ਅ, ਇਹ ਟ੍ਰੈਫਿਕ ਹੈ ਕਿਸ ਤਰ੍ਹਾਂ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ? ਕਿਹਾ ਜਾ ਰਿਹਾ ਹੈ ਕਿ ਇਹ ਅ, ਜਿਹੜਾ ਟ੍ਰੈਫਿਕ ਹੈ ਇਹ ਕਿਸੇ ਨਾ ਕਿਤੇ ਤਿਉਹਾਰਾਂ ਦੇ ਸੀਜ਼ਨ ਕਰਕੇ, ਅ, ਸਰ ਨੇ ਕਿਹਾ ਕਿ ਤਿਉਹਾਰਾਂ ਦੇ ਸੀਜ਼ਨ ਕਰਕੇ ਜਿਵੇਂ ਕਿ ਵੱਧਦਾ ਹੋਇਆ ਨਜ਼ਰ ਆ ਰਿਹਾ। ਪਰ ਫਿਰ ਵੀ ਤੁਸੀਂ ਲੁਧਿਆਣਾ ਦੇ ਕਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਹੋ ਤੇ ਕਿੱਥੋਂ ਦੀ ਕਿੱਥੇ ਜਾਣ ਵੇਲੇ ਤੁਹਾਨੂੰ ਕਿੰਨਾ ਸਮਾਂ ਲੱਗਦਾ ਹੈ, ਇਹ ਜ਼ਰੂਰ ਦੱਸਿਓ, ਕਿਉਂਕਿ ਲੁਧਿਆਣਾ ਸ਼ਹਿਰ ਦਾ ਹਰ ਏਰੀਆ ਅੱਜ ਦੀ ਡੇਟ ਦੇ ਵਿੱਚ ਟ੍ਰੈਫਿਕ ਦੇ ਨਾਲ ਜੂਝ ਰਿਹਾ ਹੈ। ਕਿਉਂਕਿ ਤੁਸੀਂ ਚਾਹੇ ਅ, ਘੰਟਾ ਘਰ ਦੀ ਗੱਲ ਕਰ ਲਓ, ਰੇਲਵੇ ਸਟੇਸ਼ਨ ਦੀ ਗੱਲ ਕਰ ਲਓ, ਜਗਰਾਉਂ ਪੁਲ ਦੀ ਗੱਲ ਕਰ ਲਓ ਜਾਂ ਭਾਈਵਾਲਾ ਚੌਂਕ ਦੀ ਗੱਲ ਕਰ ਲਓ, ਜਿਹੜੇ ਮਰਜ਼ੀ ਚੌਂਕ ਦੀ ਗੱਲ ਕਰ ਲਓ, ਲੁਧਿਆਣਾ ਸ਼ਹਿਰ ਇਸ ਵੇਲੇ ਟ੍ਰੈਫਿਕ ਦੀ ਸਮੱਸਿਆ ਦੇ ਨਾਲ ਜੂਝਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਿਹੜੇ ਸ਼ਹਿਰ ਤੋਂ ਕਿ- ਕਿਹੜੇ ਏਰੀਆ ਦੇ ਵਿੱਚੋਂ ਬੋਲਦੇ ਹੋ, ਅ, ਸਾਡੀ ਵੀਡੀਓ ਦੇਖ ਰਹੇ ਹੋ, ਤਾਂ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸਿਓ। ਤੁਸੀਂ ਦੱਸਿਓ ਕਿ ਤੁਹਾਨੂੰ ਆਪਣੇ ਥਾਵਾਂ ਤੇ ਜਾਣ ਲਈ, ਕੰਮਾਂ ਕਾਰਾਂ ਤੇ ਜਾਣ ਲਈ ਕਿੰਨਾ ਸਮਾਂ ਲੱਗਦਾ ਹੈ। ਕਮੈਂਟਾਂ 'ਚ ਜ਼ਰੂਰ ਰਾਏ ਦਿਓ, ਅਸੀਂ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਕਰਾਂਗੇ। ਫਿਰ ਕਿਸੇ ਹੋਰ ਮੁੱਦੇ ਦੇ ਨਾਲ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, city home news.